ਅੱਜ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਮੱਛੀ ਮਰਨ ਡਈ ਹੈ ਜੀ। ਜਾਂ ਕਿਸੇ ਨੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਫੈਕਟਰੀ ਦਾ ਪਾਣੀ ਪਿਆ ਵਿੱਚ ਗੰਦਾ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਵੀ ਇਹ ਬਿਮਾਰੀ ਫੈਲਣ ਦਾ ਖਤਰਾ, ਕਿਉਂਕਿ ਮੱਛੀ ਜਦੋਂ ਤਾਜ਼ੀ ਮਰਦੀ ਸੀ ਕੱਲ੍ਹ ਪਰਸੋਂ ਦੇ ਲੋਕੀ ਫੜ ਫੜ ਕੇ ਘਰਾਂ ਨੂੰ ਲੈ ਗਏ, ਲੋਕਾਂ ਨੇ ਖਾਧੀ, ਲੋਕਾਂ ਨੇ।
ਇਨਸਾਨਾਂ ਵਿੱਚ।
ਸ਼ਾਸਨ ਕੋਲ ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ, ਤਹਿ ਤੱਕ ਜਾਣਾ ਚਾਹੀਦਾ ਜੀ। ਮੇਰਾ ਨਾਮ ਗੁਰਨਾਮ ਸਿੰਘ ਹੈ ਜੀ, ਮੈਂ ਪਿੰਡ ਤੂਰ ਦਾ ਸਾਬਕਾ ਸਰਪੰਚ ਹਾਂ। ਰਾਵੀ ਦਰਿਆ 'ਚ ਦੋ ਤਿੰਨ ਦਿਨ ਤੋਂ ਬਹੁਤ ਜ਼ਿਆਦਾ ਮੱਛੀ ਮਰਨ ਡਈ ਹੈ ਜੀ। ਪਤਾ ਨਹੀਂ ਇਹ ਕੀ ਹੋ ਗਿਆ ਜੀ, ਜਾਂ ਕਿਸੇ ਨੇ ਸ਼ਰਾਰਤੀ ਅਨਸਰ ਨੇ ਜਾਂ ਕਿਸੇ ਫੈਕਟਰੀ ਦਾ ਪਾਣੀ ਪਿਆ ਵਿੱਚ ਗੰਦਾ, ਇਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸੱਪ ਜੋ ਜ- ਜੀਵ ਜੰਤੂ ਸਾਰਾ ਮਰ ਗਿਆ ਜੀ, ਮੱਛੀ ਵੀ ਮਰ ਗਈ ਹੈ ਜੀ। ਅਤੇ ਇਨਸਾਨਾਂ ਵਿੱਚ ਵੀ ਇਹ ਬਿਮਾਰੀ ਫੈਲਣ ਦਾ ਖਤਰਾ, ਕਿਉਂਕਿ ਮੱਛੀ ਜਦੋਂ ਤਾਜ਼ੀ ਮਰਦੀ ਸੀ ਕੱਲ੍ਹ ਪਰਸੋਂ ਦੇ ਲੋਕੀ ਫੜ ਫੜ ਕੇ ਘਰਾਂ ਨੂੰ ਲੈ ਗਏ, ਲੋਕਾਂ ਨੇ ਖਾਧੀ, ਲੋਕਾਂ ਨੇ ਵੇਚੀ, ਬਹੁਤ ਜ਼ਿਆਦਾ ਬਿਮਾਰੀ ਫ- ਫੈਲਣ ਦਾ ਵੀ ਖਤਰਾ। ਸ਼ਾਸਨ ਕੋਲ ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ ਜੀ, ਤਹਿ ਤੱਕ ਜਾਣਾ ਚਾਹੀਦਾ ਜੀ। ਜ਼ਰੂਰ ਅੱਗੇ ਤੋਂ ਇਹ ਇੱਦਾਂ ਨਾ ਹੋ ਸਕੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਮੱਛੀਆਂ ਦਾ, ਸ਼ਿਕਾਰੀਆਂ ਦਾ ਜੀ। ਸਰਕਾਰੀਆਂ ਨੇ ਪਰਚੀ ਕਟਾਈ ਦੀ ਠੇਕੇਦਾਰਾਂ ਕੋਲ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀ, ਉਹਨਾਂ ਦੇ ਪੈਸੇ ਦੇ ਵਿਚਾਰਿਆਂ ਦੇ ਮਾਫ ਨਹੀਂ ਹੋਣੇ। ਉਹ ਰੋਟੀ ਰੋਜੀ ਵੀ ਇੱਥੋਂ ਕਮਾਉਂਦੇ ਸੀ ਅਤੇ ਇੱਥੋਂ ਖਾਂਦੇ ਸੀ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਵੀ ਖਰਚਾ ਇੱਥੋਂ ਹੀ ਚੱਲਦਾ ਸੀ ਅਤੇ ਬਹੁਤ ਜ਼ਿਆਦਾ ਉਹਨਾਂ ਦਾ ਵੀ ਨੁਕਸਾਨ ਹੈ ਜੀ। ਕੋਈ ਅਧਿਕਾਰੀ ਹਾਲੇ ਤੱਕ ਕੋਈ ਨਹੀਂ ਆਇਆ ਜੀ। ਮੰਗ ਕਰਨੇ ਆ ਜੀ, ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਆ ਅਤੇ ਤਹਿ ਤੱਕ ਜ਼ਰੂਰ।